ਹੁਣ ਪਰਿਵਾਰ ਟੁੱਟ ਗਏ। ਹੁਣ ਆਪਣੇ ਕੀ ਆ, ਆਪਣੇ ਸਮਾਜਿਕ ਢਾਂਚਾ ਜਿਹੜਾ ਬਾਕਮਾਲ ਆ ਪਿੰਡਾਂ 'ਚ, ਕਿ ਪਿੰਡਾਂ ਆਪਾਂ ਸੰਯੁਕਤ ਪਰਿਵਾਰ ਰਹਿੰਦੇ ਸੀ ਪਹਿਲਾਂ ਤਾਂ, ਚਾਚੇ ਤਾਏ ਸਾਰੇ ਇਕੱਠੇ ਰਹਿੰਦੇ ਸੀਗੇ।
ਬਿਲਕੁਲ। ਹੂੰ
ਹੁਣ ਉਹ ਤੋਂ ਹੌਲੀ ਹੌਲੀ ਇਹਨਾਂ ਨੇ ਜਿਵੇਂ ਇੱਕ ਮਾਡਰਨਿਟੀ ਆ ਗਈ ਜਾਂ ਸਿਸਟਮ ਆ ਗਿਆ, ਹੁਣ ਇਕੱਲੇ ਇਕੱਲੇ ਨਿਊਕਲੀਅਰ ਫੈਮਿਲੀਜ਼ ਕਹਿ ਦਿੰਦੇ ਆਪਾਂ ਵੀ ਇਕੱਲੇ ਇੱਕ ਪਰਿਵਾਰ ਹੋ ਗਿਆ ਗੱਲ।
ਹੂੰ ਹੂੰ
ਉਹ ਪਰਿਵਾਰ 'ਚ ਵੀ ਫਿਰ ਵੀ ਆਪਾਂ ਹਜੇ ਤਿੰਨ ਪੀੜ੍ਹੀਆਂ ਰਹਿੰਦੇ ਹਾਂ। ਸਾਡੇ ਜਵਾਕ ਰਹਿੰਦੇ ਆ ਸਾਡੇ ਨਾਲ, ਸਾਡੇ ਅਸੀਂ ਹੋ ਗਏ, ਸਾਡੇ ਬਜ਼ੁਰਗ ਸਾਡੇ ਨਾਲ ਹੋ ਗਏ।
ਹੂੰ
ਹੁਣ ਜਿਹੜਾ ਵੈਸਟ ਦਾ ਕੰਸੈਪਟ ਆ, ਉੱਥੇ ਕੀ ਆ, ਉੱਥੇ ਤੁਹਾਡੇ ਜਵਾਕ ਵੀ ਤੁਹਾਡੇ ਨਾਲ ਰਹਿੰਦੇ ਨਹੀਂ, ਉਹ ਤੁਸੀਂ ਚਾਈਲਡ ਕੇਅਰ ਛੱਡ ਦਿੰਦੇ ਆ।
ਹੂੰ
ਬਜ਼ੁਰਗ ਆ ਤੁਹਾਡੇ, ਉਹ ਏਜ ਕੇਅਰ ਛੱਡ ਦਿੰਦੇ ਆ ਤੁਸੀਂ।
ਜੀ।
ਸਮਾਜਿਕ ਢਾਂਚਾ ਤੋੜਤਾ। ਸਮਾਜਿਕ ਢਾਂਚੇ ਟੁੱਟਣ ਨਾਲ ਤੁਹਾਡੀ ਨਿਰਭਰਤਾ ਸਿਸਟਮ 'ਤੇ ਵੱਧ ਗਈ। ਜਿਵੇਂ ਹੁਣ ਪਿੰਡਾਂ 'ਚ ਕੀ ਆ, ਆਪਣਾ ਸਮਾਜਿਕ ਢਾਂਚਾ, ਕੁਛ ਵੀ ਸਿਸਟਮ ਨੇ ਕੁਛ ਵੀ ਕਰਨਾ, ਉੱਥੇ ਉਹਨਾਂ ਨੂੰ ਉਹ ਚੀਜ਼ਾਂ ਕਰਨੀਆਂ, ਆਪਦੀ ਮਰਜ਼ੀ ਕਰਨੀ ਥੋੜ੍ਹੀ ਜਿਹੀ ਔਖੀ ਆ, ਕਿਉਂਕਿ ਉੱਥੇ ਸਮਾਜਿਕ ਲੋਕਾਂ ਦਾ ਜੁੜਾਵ ਹੈਗਾ ਇੱਕ ਦੂਜੇ ਨਾਲ, ਸੁੱਖ ਦੇ ਦੁੱਖ ਦੇ ਵੀ ਜਾਂਦੇ ਆ, ਕਿਸੇ ਧੱਕੇ 'ਚ ਵੀ ਖੜ੍ਹਦੇ ਆ।
ਹੂੰ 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 ਹੂੰ
ਸ਼ਹਿਰੀ ਲੋਕ ਬਹੁਤ ਘੱਟ ਖੜ੍ਹਨਗੇ। ਇੱਧਰ ਵੀ ਦੇਖ ਲਓ ਤੁਸੀਂ, ਕੋਈ ਵੀ ਪ੍ਰੋਟੈਸਟ ਹੁੰਦੇ ਆ, ਧਰਨੇ ਪ੍ਰਦਰਸ਼ਨ ਹੁੰਦੇ ਆ, ਸ਼ਹਿਰੀ ਬੰਦੇ ਤੁਹਾਨੂੰ ਲੱਭਣੇ ਨਹੀਂ ਉਹ 'ਚ।
ਹੂੰ ਹੂੰ ਹੂੰ। ਪਿੰਡਾਂ 'ਚ ਤਾਂ ਇੱਕ ਹਾਕ ਮਾਰੀ ਤੋਂ ਸਾਰੀ ਗਲੀ ਇਕੱਠੀ ਹੋ ਜਾਂਦੀ, ਸਾਰਾ ਪਿੰਡ ਇਕੱਠਾ ਹੋ ਜਾਂਦਾ।
ਬਿਲਕੁਲ। ਉਹ ਚੀਜ਼ ਕਿਤੇ ਨਾ ਕਿਤੇ ਇਹ ਜਿਹੜੀਆਂ ਨੀਤੀਆਂ ਨੇ ਉਹਨਾਂ ਨੂੰ ਲਾਗੂ ਕਰਨ 'ਚ ਅੜਚਣ ਨੇ।
ਹੂੰ
ਤੁਸੀਂ ਗੱਲ ਦੇਖੋ ਕਿਵੇਂ ਕਿੱਧਰ ਨੂੰ ਜੁੜਦੀ ਆ ਇਹ।
ਹੂੰ ਹੂੰ
ਗੱਲ ਤਾਂ ਸਿੱਧੀ ਜਿਹੀ ਆ, ਪਰ ਹੈ ਬੜੀ ਡੂੰਘੀ ਵੀ ਆ, ਜੁੜਦੀ ਕਿੱਧਰੋਂ ਕਿੱਧਰ ਨੂੰ ਜਾ ਕੇ ਆ।
ਹੂੰ ਹੂੰ
ਤੁਹਾਡੇ ਨਿਆਣੇ ਜਿਵੇਂ ਹੁਣ ਬਾਹਰ ਆਪਾਂ ਕਹਿੰਦੇ ਆ, ਜਿਹੜਾ ਸਮਾਜਿਕ ਢਾਂਚਾ, ਉੱਥੋਂ ਦੀ ਜਿਹੜੀ ਸੁਸਾਇਟੀ ਆ ਉਹ ਇੰਡੀਵਿਜੂਅਲ ਦੇ ਬੇਸ 'ਤੇ ਆ, ਇਕੱਲੇ ਇਕੱਲੇ ਦੇ ਬੇਸ 'ਤੇ ਆ।
ਹੂੰ
ਉਹਦਾ ਕਰਕੇ ਜਿਹੜਾ ਤੁਹਾਡੇ ਨਿਆਣੇ ਆ, ਤੁਹਾਡੇ ਨਿਆਣੇ ਜਿਹੜਾ ਸਿਸਟਮ ਆ ਉਹ ਆਪਦੇ ਹਿਸਾਬ ਨਾਲ ਉਹਨਾਂ ਦੀ ਪ੍ਰੋਗਰਾਮਿੰਗ ਕਰਦੀ ਆ। ਉਹ ਨਿਆਣਾ ਜਦੋਂ ਸਾਨੂੰ ਉਦੋਂ ਪਤਾ ਲੱਗਦਾ, ਪਹਿਲਾਂ ਤਾਂ ਅਸੀਂ ਉਹ ਬੱਚੇ ਦੇ ਮਾਂ ਪਿਓ ਕਹਿ ਲਓ ਗੱਲ, ਦੋਨੇ ਮੀਆਂ ਬੀਬੀ ਉਹ ਕੰਮ ਕਰੀ ਜਾਂਦੇ ਆ।
ਬਿਲਕੁਲ।
ਕੰਮ ਤਾਂ ਕਰਦੇ ਆ ਵੀ ਉਹਨਾਂ ਦਾ ਭਾਈ ਗੁਜ਼ਾਰਾ ਨਹੀਂ ਹੁੰਦਾ, ਘਰ ਦੀਆਂ ਕਿਸ਼ਤਾਂ ਨੇ, ਖਰਚੇ ਆ, ਹੋਰ ਸਾਰੀਆਂ ਬਿੱਲ ਬੱਤੀਆਂ ਨੇ, ਜਿੰਨੇ ਕੁ ਪੈਸੇ ਕਮਾਉਂਦੇ ਆ ਉਨੇ ਕੁ 'ਚ ਲੱਗੀ ਲੁੱਗੀ ਜਾਂਦੇ ਆ, ਬਸ ਰੋਟੀ ਪਾਣੀ ਬਚਦਾ ਲੈ ਦੇ ਕੇ।
ਹੂੰ ਹੂੰ
ਸਮਾਂ ਖੋਹ ਲਿਆ।
ਹੂੰ
ਆਪਣੇ ਕੋਲੇ ਇੱਥੇ ਸਮਾਂ ਹੈਗਾ।
ਹੂੰ
ਸਮਾਂ ਕਿਉਂ ਆ ਇੱਥੇ ਸਾਡੇ ਕੋਲ? ਪਿੰਡਾਂ 'ਚ ਸਾਡੇ ਕੋਲ ਸਮਾਂ ਗਾ, ਸ਼ਹਿਰਾਂ 'ਚ ਸਾਡੇ ਕੋਲ ਹੈ ਨਹੀਂ।
ਹੂੰ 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 ਹੂੰ
ਜਿਹੜੇ ਬੰਦੇ ਕੋਲ ਖੇਤੀ ਹੈ ਨਹੀਂ ਜਾਂ ਪਸ਼ੂ ਧਨ ਹੈ ਨਹੀਂ ਗਾ, ਉਹਦੇ ਕੋਲੇ ਸਮਾਂ ਨਹੀਂ ਬਚਣਾ।
ਹੂੰ
ਜਿਵੇਂ ਹੁਣ ਬਾਹਰ ਦੀ ਆਪਾਂ ਗੱਲ ਕਰਦੇ ਹਾਂ ਵੀ ਉਹ ਖੋਹ ਲਈ, ਸਾਨੂੰ ਕਦੋਂ ਪਤਾ ਲੱਗਦਾ? ਜਦੋਂ ਨਿਆਣਾ ਕਹਿੰਦਾ ਵੀ ਅਸੀਂ ਤਾਂ ਤੁਹਾਡੇ ਨਾਲ ਰਹਿਣਾ ਨਹੀਂ।
ਹੂੰ
ਕਿਉਂਕਿ ਨਿਆਣੇ ਨੂੰ ਤਾਂ ਤੁਸੀਂ ਟਾਈਮ ਦਿੱਤਾ ਹੀ ਨਹੀਂ।
ਬਿਲਕੁਲ।
ਸਾਈਕੋਲੋਜੀਕਲੀ ਜਿਹੜੇ ਆਮ ਜਿਹੜੇ ਵਿਦਵਾਨ ਵੀ ਆ ਜਾਂ ਬੁੱਧੀਜੀਵੀ ਉਹ ਮੰਨਦੇ ਆ, ਜਾਂ ਡਾਕਟਰਸ ਵੀ ਇਹ ਕਹਿੰਦੇ ਆ ਵੀ ਜਿਹੜਾ ਕੋਈ ਵੀ ਬੱਚਾ,
ਹੂੰ
ਉਹਦੇ ਜਿਹੜੇ ਮੁੱਢਲੇ 5, 7, 10 ਸਾਲ ਨੇ ਉਹ ਬਹੁਤ ਜ਼ਿਆਦਾ ਕੀਮਤੀ ਨੇ।
ਹੂੰ
ਉਹਨੂੰ ਤੁਸੀਂ ਕਿਹੋ ਜਿਹਾ ਮਾਹੌਲ ਦਿੰਦੇ ਆ, ਕਿੰਨਾ ਉਹਦੇ ਨਾਲ ਸਮਾਂ ਬਤੀਤ ਕਰਦੇ ਆ,
ਹੂੰ ਹੂੰ
ਉਹਦਾ ਮਤਲਬ ਕਿ ਉਹ ਸਾਰਾ ਸਿਸਟਮ ਬਣ ਜਾਣਾ। ਜਿੰਨਾ ਉਹਨੇ ਪਹਿਲੇ 5, 7, 10 ਸਾਲ 'ਚ ਸਿੱਖਣਾ, ਉਹਨਾਂ ਜ਼ਿੰਦਗੀ ਭਰ ਨਹੀਂ ਸਿੱਖਣਾ।
ਵੀ ਉਹ ਕੋਰਾ ਕਾਗਜ਼ ਆ।
ਕੋਰਾ ਕਾਗਜ਼ ਆ।
ਮਤਲਬ ਕਿ ਜੇ ਤੁਸੀਂ ਬੱਚੇ ਨੂੰ ਜਿਵੇਂ ਸਮਾਂ ਦਿਓਗੇ, ਹੁਣ ਆਮ ਇਹ ਚੀਜ਼ਾਂ ਨਾ ਆਮ ਕਰਕੇ ਇਹ ਡਿਸਕਸ, ਇਹਦੇ 'ਤੇ ਬਹੁਤ ਡਿਸਕਸ਼ਨ ਬਹੁਤ ਘੱਟ ਹੁੰਦੀਆਂ ਨੇ, ਪਰ ਇਹ ਸਭ ਤੋਂ ਜ਼ਰੂਰੀ ਆ।
ਹੂੰ। ਹੂੰ।
ਹੁਣ ਤੁਸੀਂ ਲਾ ਲਓ ਵੀ ਬੱਚਾ ਕੀ ਚਾਹੁੰਦਾ ਹੁੰਦਾ ਵੀ ਖੇਡਣਾ, ਉਹ ਕਹਿੰਦਾ ਵੀ ਮੈਂ ਤੁਹਾਡੇ ਨਾਲ ਖੇਡਣਾ, ਮਾਂ ਪਿਓ ਨਾਲ।
ਹੂੰ।
ਅਸੀਂ ਕੀ ਕਰਦੇ ਹਾਂ ਵੀ ਸਾਡੇ ਕੋਲ ਸਮਾਂ ਹੈ ਨਹੀਂ, ਅਸੀਂ ਇਹਨੂੰ ਖਿਡੌਣੇ ਲੈ ਕੇ ਦੇ ਦਿੰਦੇ ਹਾਂ, ਆਹ ਫੋਨ, ਟੈਬ ਦੇਤਾ, ਫੋਨ ਦੇਤਾ।
ਹੂੰ। ਜਾਂ ਫੋਨ ਆ ਗਿਆ ਅੱਜ ਕੱਲ੍ਹ। ਹੂੰ। ਹੂੰ। ਹੂੰ।
ਹੁਣ ਅਸੀਂ, ਬੱਚਾ ਕਹਿੰਦਾ ਮੈਂ ਤੁਹਾਡੇ ਨਾਲ ਖੇਡਣਾ, ਉਹ ਕਹਿੰਦਾ ਵੀ ਸਾਡੇ ਕੋਲ ਟਾਈਮ ਨਹੀਂ, ਅਸੀਂ ਆਪਦੇ ਆਪ ਨੂੰ ਰਿਪਲੇਸ ਕਰਤਾ ਉਹਦੇ ਨਾਲ, ਮੋਬਾਈਲ ਨਾਲ।
ਹੂੰ। ਹੂੰ।
ਹੁਣ ਬੱਚੇ ਨੇ ਜਿਹੜੀਆਂ ਤੁਹਾਡੇ ਤੋਂ ਚੀਜ਼ਾਂ ਸਿੱਖਣੀਆਂ ਸੀਗੀਆਂ, ਤੁਹਾਡੇ ਨਾਲ ਖੇਡਣਾ ਸੀਗਾ, ਉਹ ਤਾਂ ਉਹਦਾ ਸਿਸਟਮ ਗੈਪ ਪੈ ਗਿਆ ਨਾ ਗੱਲ ਦਾ।
ਬਿਲਕੁਲ।
ਉਹਦੀ ਪ੍ਰੋਗਰਾਮਿੰਗ ਹੋਰ ਪਾਸੇ ਚੱਲ ਪਈ, ਜਾਂ ਫੋਨ ਰਾਹੀਂ ਹੋ ਗਿਆ, ਜਾਂ ਜਿਹੜਾ ਸਿਸਟਮ ਪੁੱਠੇ ਪਾਸੇ ਨੂੰ ਚੱਲ ਪਿਆ ਕੰਮ, ਜਿਹੜੀ ਉਹਦੀ ਪ੍ਰੋਗਰਾਮਿੰਗ ਕਰਤੀ।
ਹੂੰ। ਹੂੰ। ਹੂੰ।
ਫਿਰ ਅਸੀਂ ਜਦੋਂ ਸਾਨੂੰ ਸਮਝ ਉਹੀ ਗੱਲ ਵੀ ਲੱਗਦਾ, ਜਦੋਂ ਜਵਾਕ 15, 16, 17 ਸਾਲ ਦਾ ਹੋ ਗਿਆ, ਫਿਰ ਆਪਾਂ ਕਹਿੰਦੇ ਨਿਆਣਾ ਸਾਡੇ ਆਖੇ ਨਹੀਂ ਲੱਗਦਾ, ਸਾਡੇ ਕਹਿਣੇ 'ਚ ਨਹੀਂ।
ਹੂੰ। ਹੂੰ। ਹੂੰ।
ਹੁਣ ਨਿਆਣੇ ਨੂੰ ਜਿਹੜਾ ਸਮਾਂ ਦੇਣਾ ਸੀ ਤੁਸੀਂ ਉਹ ਤਾਂ ਦਿੱਤਾ ਹੀ ਨਹੀਂ।
ਹੂੰ।
ਉਹ ਚੀਜ਼ ਦੀ ਪ੍ਰੋਬਲਮ ਬਹੁਤ ਵੱਡੀ ਆ। ਉਹ ਬਾਹਰ ਤਾਂ ਹੈਗੀ ਹੈਗੀ ਆ ਬਾਹਰਲੇ ਮੁਲਕਾਂ 'ਚ, ਇੱਧਰ ਵੀ ਆਉਣ ਲੱਗ ਗਈ।
ਹੂੰ। ਹੂੰ।
ਇੱਧਰ ਵੀ ਹੁਣ ਇੱਕ ਨਵਾਂ ਰਿਵਾਜ ਚੱਲ ਪਿਆ ਵੀ ਜੀ ਦੋਨੇ ਜੀ ਕੰਮ ਵਾਲੇ, ਵਰਕਿੰਗ, ਮੀਆਂ ਬੀਵੀ ਦੋਨੇ ਜਾਣੇ।
ਹੂੰ। ਹੂੰ। ਬਿਲਕੁਲ।
ਜਿਵੇਂ ਔਰਤ ਵੀ ਆ, ਆਮ ਕਰਕੇ ਜਿਹੜਾ ਸਾਡਾ ਗੁਰੂਆਂ ਤੋਂ ਪਿਛਲਾ ਸਿਸਟਮ ਜਾਂ ਸਾਡੇ ਪਿੰਡਾਂ 'ਚ ਵੀ ਜਾਂ ਖੇਤੀ ਪੱਤੀ ਵਾਲੇ 'ਤੇ ਚੱਲਦਾ ਵੀ ਬੰਦੇ ਬਾਹਰ ਕੰਮ ਕਰਦੇ ਆ, ਔਰਤਾਂ ਮੰਨ ਲਓ ਘਰੇ ਕੰਮ, ਕਹਿ ਲਓ ਗੱਲ ਜੇ ਵੀ ਹੈਲਪ ਕਰਨੀ ਆ ਉਹਨਾਂ ਨੇ ਘਰੇ ਰਹਿ ਕੇ ਕਰਨੀ ਆ, ਪਰਿਵਾਰ ਵੀ ਸਾਂਭਣਾ, ਬੱਚਿਆਂ ਤੋਂ ਲੈ ਕੇ ਪਸ਼ੂਆਂ ਤੋਂ ਲੈ ਕੇ ਸਾਰਾ ਕੁਛ ਆਪਦਾ ਕਰਨਾ।
ਹੂੰ। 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 ਹੂੰ।
ਵੀ ਉਹਨਾਂ ਨੇ ਕੀ ਹੁਣ ਜਿਵੇਂ ਤੁਸੀਂ ਸ਼ਹਿਰਾਂ ਵਾਲੀ ਗੱਲ ਕਹੀ ਆ ਵੀ ਟੈਗ ਲਾਈਨ ਦੇਤੀ ਵੀ ਜੀ ਪਛੜਿਆ ਪੇਂਡੂ ਦਾ ਪਛੜੇ ਏਰੀਆ, ਜਿੱਥੇ ਕੋਈ ਵੀ ਸ਼ਹਿਰੀ ਬੰਦੇ ਜ਼ਿਆਦਾ ਚੰਗੇ ਹੁੰਦੇ ਆ ਜਾਂ ਕੋਈ ਹੋਰ ਹੈ ਨਾ ਗੱਲ, ਵੀ ਉਹਦੇ 'ਚ ਵੀ ਆ ਗਈ ਗੱਲ ਵੀ ਤੁਸੀਂ ਜਿਹੜੇ ਬੱਚੇ ਹੈਗੇ ਆ, ਗੱਲ ਵੀ ਆਪਾਂ ਜਿਹੜੀ ਬੱਚਿਆਂ ਵਾਲੀ ਗੱਲ ਆ ਗਈ ਵੀ ਬੱਚਿਆਂ ਨੂੰ ਤੁਸੀਂ ਆਪਣਾ ਸਮਾਂ ਨਹੀਂ ਦਿੰਦੇ।
ਹੂੰ। ਹੂੰ। ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹੂੰ। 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 ਜੀ ਸ਼ਹਿਰਾਂ ਦੀ ਗੱਲ, ਸ਼ਹਿਰਾਂ ਦੇ ਵਿੱਚ ਦੇ ਪਾਉਂਦੇ ਕੰਮ ਕਰਦੇ ਆ ਮੀਆਂ ਬੀਬੀ।
ਹਾਂ, ਦੋਨੋਂ ਗੱਲ ਵੀ ਉਹਦੇ 'ਚ ਹੁਣ ਮੇਨ ਗੱਲ ਕੀ ਹੋ ਗਈ ਵੀ ਜਿਹੜੀ ਤਾਂ ਕੋਈ ਵੀ ਕੰਮ ਕਰਦਾ, ਨੌਕਰੀ ਕਰਦਾ, ਚਾਹੇ ਉਹ 5-7 ਹਜ਼ਾਰ ਦੀ ਉਹ ਕਰੇ, ਉਹਨੂੰ ਆਪਾਂ ਕਹਿੰਦੇ ਹਾਂ ਵੀ ਫਲਾਣੇ ਵੀ ਇਹਦੀ ਤਾਂ ਨੂੰਹ ਕਹਿ ਲਓ ਜਾਂ ਇਹਦੀ ਕੁੜੀ ਤਾਂ ਭਾਈ ਲੱਗੀ ਹੋਈ ਆ, ਨੌਕਰੀ 'ਤੇ ਲੱਗੀ, ਜੋਬ ਕਰਦੀ ਹੈ, ਜੋਬ ਕਹਿ ਦਿੰਦੇ ਹਾਂ ਅੱਜ ਕੱਲ੍ਹ ਪਿੰਡਾਂ ਵਾਲੀਆਂ ਵਿਚਾਰੀਆਂ ਸਾਡੀਆਂ, ਉਹ ਵੀ ਆਪਾਂ ਜੋਬ ਕਹਿ ਦਿੰਦੇ ਹਾਂ, ਉਹਨੂੰ ਚੰਗਾ ਮੰਨਦੇ ਆ।
ਹੂੰ। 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 ਨੌਕਰੀ। ਹਾਂ ਹਾਂ, ਜੋਬ। ਹੂੰ। ਹੂੰ।
ਜਿਹੜਾ ਕੋਈ ਘਰੇ ਰਹਿ ਕੇ ਕੰਮ ਕਰਦਾ ਹੈਗਾ ਉਹਨੂੰ ਮਾੜਾ ਮੰਨਦੇ ਆ।
ਹੂੰ।
ਜਾਂ ਬਾਹਰਲੀ ਥੋੜ੍ਹੀ ਜਿਹੀ ਸਾਡੇ ਜਿਹੜੀ ਉਹ ਚਲਾਤਾ ਫੈਮਿਨਿਜ਼ਮ ਵਾਲਾ ਕੰਮ ਵੀ ਜੀ ਇਹ ਸਲੇਵ ਆ, ਜੇ ਘਰੇ ਔਰਤ ਕੰਮ ਕਰਦੀ ਆ ਤਾਂ ਉਹ ਗੁਲਾਮ ਆ।
ਹੂੰ। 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 ਸਲੇਵ। ਸਲੇਵ।
ਜੋ ਕਿਸੇ ਦੀ ਜਾ ਕੇ ਗੁਲਾਮੀ ਕਰਦੀ ਹੈ, ਕਿਸੇ ਦੇ ਅੰਡਰ ਕਰਦੀ ਹੈ ਬਾਹਰ ਜਾ ਕੇ, ਉਹ ਆਜ਼ਾਦ ਆ।
ਹੂੰ।